ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ ਪੰਜਾਬ ਰਾਸ਼ਨ ਸਕੀਮ 2024, ਨਵਾਂ ration card ਕਿਵੇਂ ਬਣੇਗਾ, ਕਿਹੜੇ ਦਸਤਾਵੇਜ਼ ਜ਼ਰੂਰੀ, ਨਵੇਂ ਨਿਯਮ ਲਾਗੂ, ਇਹਨਾਂ ਲੋਕਾਂ ਦੇ ration card ਹੋਏ ਬੰਦ। ਕੀ ਹਾ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਨਵੇਂ ration card ਜੋ ਬਣਨਾ ਸਟਾਰਟ ਹੋ ਚੁੱਕੇ ਆ, ਤਾਂ ਤੁਸੀਂ ਆਪਣਾ ਨਵਾਂ ਸਮਾਰਟ ration card ਕਿਵੇਂ ਬਣਾ ਸਕਦੇ ਹੋ ਅਤੇ ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੇ ration card ਬਣੇ ਹੋਏ ਆ ਉਹਨਾਂ ਦੇ ਲਈ ਵੀ ਕੁਝ ਨਵੇਂ ਇੰਸਟਰਕਸ਼ਨ, ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਪੂਰੀ ਜਾਣਕਾਰੀ ਆਪਾਂ ਸ਼ੇਅਰ ਕਰਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੂਰੇ ਭਾਰਤ ਵਿੱਚ ration card ਦੇ ਸੰਬੰਧੀ ਲੇਟੈਸਟ ਅਪਡੇਟ ਜੋ ਜਾਰੀ ਕੀਤੀਆਂ ਗਈਆਂ ਹਨ ਕਿ ਹੁਣ ਸਾਰੇ ਹੀ ਲੋਕਾਂ ਨੂੰ ਆਪਣੇ ration card ਦੀ KYC ਕਰਵਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਅਗਰ ਤੁਹਾਡਾ ਪਹਿਲਾਂ ਤੋਂ ration card ਬਣਿਆ ਹੋਇਆ ਹੈ, ਅਗਰ ਤੁਸੀਂ ਆਪਣੇ ration card ਦੀ KYC ਨਹੀਂ ਕਰਵਾਈ, ਆਪਣੇ ਡਿਪੂ ਹੋਲਡਰ ਕੋਲ ਜਾ ਕੇ KYC ਜ਼ਰੂਰ ਕਰਵਾਓ, ਕਿਉਂਕਿ ਹੁਣ KYC ਲਾਜ਼ਮੀ ਕੀਤੀ ਗਈ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਪਹਿਲਾਂ ਹੀ ਬਣੇ ration card ਵਿੱਚ ਕਿਸੇ ਨਵੇਂ ਮੈਂਬਰ ਨੂੰ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਕੰਮ ਵੀ ਆਪਣੇ ਡਿਪੂ ਹੋਲਡਰ ਕੋਲੋਂ ਕਰਵਾ ਸਕਦੇ ਹੋ। ਜਦੋਂ ਤੁਹਾਡੀ KYC ਕੀਤੀ ਜਾਏਗੀ ਤਾਂ ਉਸ ਦੇ ਵਿੱਚ ਤੁਹਾਨੂੰ ਨਵਾਂ ਮੈਂਬਰ ਐਡ ਕਰਨ ਜਾਂ ਫਿਰ ਕਿਸੇ ਡੈਥ ਹੋਏ ਘਰ ਦੇ ਮੈਂਬਰ ਦੀ ration card ਵਿੱਚੋਂ ਡਿਲੀਟ ਕਰਾਉਣ ਦੀ ਸਾਰੀ ਸਹੂਲਤ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਹੁਣ ਆਪਾਂ ਨਵੇਂ ration card ਦੀ, ਤਾਂ ਬਹੁਤ ਸਾਰੇ ਸਾਥੀ ਇਸ ਚੀਜ਼ ਦੇ ਉੱਪਰ ਕਮੈਂਟ ਕਰ ਰਹੇ ਸੀਗੇ ਕਿ ਨਵੇਂ ration card ਕਿਵੇਂ ਬਣਨਗੇ, ਕਿੱਥੋਂ ਬਣਨਗੇ। ਤਾਂ ਉਸ ਦੇ ਲਈ ਆਪਾਂ ਇੱਕ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਦੋਸਤੋ, ration card ਦੋ ਤਰੀਕੇ ਬਣਾਏ ਜਾ ਰਹੇ ਆ, ਲੇਕਿਨ ਪੰਜਾਬ ਦੇ ਵਿੱਚ ਜੋ ਡਿਜੀਟਲ ਤਰੀਕਾ ਜਾਂ ਔਨਲਾਈਨ ਤਰੀਕਾ ਆਪਾਂ ਕਹਿ ਸਕਦੇ ਹਾਂ ਉਸ ਨੂੰ ਐਕਸੈਪਟ ਨਹੀਂ ਕੀਤਾ ਜਾ ਰਿਹਾ ਗਾ। ਜਿਸ ਕਰਕੇ ਅਗਰ ਤੁਸੀਂ ration card ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਡਿਪੂ ਹੋਲਡਰ ਨੂੰ ਫਾਈਲ ਜਮ੍ਹਾਂ ਕਰਵਾਉਣੀ ਹੋਵੇਗੀ। ਕਿਹੜੀ ਫਾਈਲ ਜਮ੍ਹਾਂ ਕਰਾਉਣੀ ਹੁੰਦੀ ਹੈ ਅਤੇ ਕਿਹੜੇ ਡਾਕੂਮੈਂਟ ਨਾਲ ਦੇਣੇ ਹੁੰਦੇ ਆ? ਤਾਂ ਦੋਸਤੋ, ਇਹ ਫਾਰਮ ਹੈ ਜੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਅਧੀਨ ਲਾਭਪਾਤਰੀਆਂ ਦੀ ਰੀਵੈਰੀਫਿਕੇਸ਼ਨ ਵੈਰੀਫਿਕੇਸ਼ਨ ਸੰਬੰਧੀ ਫਾਰਮ, ਔਰ ਇਹ ਫਾਰਮ ਹਾਲੇ ਵੀ ਪੰਜਾਬ ਦੇ ਵਿੱਚ ration card ਬਣਾਉਣ ਦੇ ਲਈ ਚਲਾਇਆ ਜਾ ਰਿਹਾ ਹੈ। ਅਗਰ ਤੁਸੀਂ ਵੀ ਆਪਣਾ ration card ਬਣਾਉਣਾ ਹੈਗਾ ਤਾਂ ਸਭ ਤੋਂ ਪਹਿਲਾਂ ਇਸ ਦੀਆਂ ਹਦਾਇਤਾਂ, ਇਸ ਦੇ ਇੰਸਟਰਕਸ਼ਨ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ration card ਘਰ ਦੇ ਕਿਸੇ ਮਹਿਲਾ ਦੇ ਨਾਮ 'ਤੇ ਬਣਾਓ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੱਧ ਹੈ।
ਉਸ ਮਹਿਲਾ ਦੇ ਤੁਹਾਡੇ ਕੋਲ ਦੋ ਪ੍ਰੂਫ ਹੋਣੇ ਚਾਹੀਦੇ ਆ, ਜਿਸ ਦੇ ਵਿੱਚ ਇੱਕ ਆਧਾਰ ਕਾਰਡ, ਦੂਸਰਾ ਵੋਟਰ ਕਾਰਡ ਜਾਂ ਫਿਰ ਇੱਕ ਹੋਰ ਰਿਹਾਇਸ਼ੀ ਸਬੂਤ ਕੋਈ ਵੀ ਹੋ ਜਾਵੇ ਜਿਸ ਦੇ ਉੱਪਰ ਮਹਿਲਾ ਦਾ ਡਾਟਾ, ਨੇਮ ਸਾਰਾ ਸਹੀ ਲਿਖਿਆ ਹੋਵੇ। ਉਸ ਤੋਂ ਬਾਅਦ ਇੱਕ ਬੈਂਕ ਖਾਤਾ, ਇਹ ਪ੍ਰੂਫ ਤੁਹਾਡੇ ਕੋਲ ਉਸ ਮਹਿਲਾ ਦੇ ਹੋਣੇ ਚਾਹੀਦੇ ਆ। ਇਸ ਦੇ ਨਾਲ ਫੈਮਿਲੀ ਮੈਂਬਰ ਦੇ ਆਧਾਰ ਕਾਰਡ, ਜਿਸ ਦੇ ਉੱਪਰ ਨਾਮ ਅਤੇ ਜਨਮ ਤਰੀਕ ਬਿਲਕੁਲ ਸਹੀ ਲਿਖੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਤੁਹਾਡੇ ਫੈਮਿਲੀ ਦੀ ਇੱਕ ਗਰੁੱਪ ਫੋਟੋ ਅਤੇ ਇੱਕ ਜਿਸ ਦੇ ਨਾਮ 'ਤੇ ਤੁਸੀਂ ration card apply ਕਰਨਾ ਉਸ ਦੀ ਫੋਟੋ ਹੋਣੀ ਚਾਹੀਦੀ ਹੈ। ਇਹ ਫੋਟੋ ਲੇਟੈਸਟ ਹੋਣੀਆਂ ਚਾਹੀਦੀਆਂ ਨੇ, ਕਿਤੇ ਜ਼ਿਆਦਾ ਪੁਰਾਣੀਆਂ ਫੋਟੋ ਹੋਈਆਂ ਤਾਂ ਤੁਹਾਡਾ ration card ਰਿਜੈਕਟ ਵੀ ਹੋ ਸਕਦਾ ਆ। ਇਸ ਤੋਂ ਬਾਅਦ ਤੁਹਾਡੇ ਕੋਲ ਜੋ ਸਵੈ ਘੋਸ਼ਣਾ ਕੀਤੀ ਗਈ ਹੈ, ਮੈਂ ਜਾਂ ਮੇਰੇ ਪਰਿਵਾਰ ਦਾ ਕੋਈ ਮੈਂਬਰ ਸਰਕਾਰੀ ਨੌਕਰੀ ਨਹੀਂ ਕਰਦਾ। ਮੇਰੀ ਜਾਂ ਮੇਰੇ ਪਰਿਵਾਰ ਦੀ 2.5 ਏਕੜ ਨਹਿਰੀ ਚਾਹੀ ਜਾਂ 5 ਏਕੜ ਤੋਂ ਵੱਧ ਬਾਗਬਾਨੀ ਜ਼ਮੀਨ ਅਤੇ ਸੇਮ ਨਾਲ ਸੰਬੰਧਿਤ ਇਲਾਕੇ ਵਿੱਚ 5 ਏਕੜ ਤੋਂ ਵੱਧ ਜ਼ਮੀਨ ਨਹੀਂ ਹੈ। ਮੈਂ ਅਤੇ ਮੇਰੇ ਪਰਿਵਾਰ ਦਾ ਕੋਈ ਕਾਰੋਬਾਰ ਜਾਂ ਕਿਰਾਏ ਜਾਂ ਵਿਆਜ ਤੋਂ ਸਾਲਾਨਾ ਆਮਦਨ 60,000 ਰੁਪਏ ਤੋਂ ਜ਼ਿਆਦਾ ਨਹੀਂ ਹੈ। ਮੇਰੇ ਪਰਿਵਾਰ ਕੋਲ ਸ਼ਹਿਰੀ ਖੇਤਰ ਵਿੱਚ 100 ਵਰਗ ਮੀਟਰ ਗਜ ਤੋਂ ਵੱਧ ਰਿਹਾਇਸ਼ੀ ਮਕਾਨ, 750 ਵਰਗ ਫੁੱਟ ਤੋਂ ਵੱਧ ਦਾ ਫਲੈਟ ਨਹੀਂ ਹੈ। ਮੈਂ ਅਤੇ ਮੇਰੇ ਘਰ ਆਧਾਰ ਕਾਰਡ, ਮੋਬਾਇਲ ਨੰਬਰ, ਜੋ ਵੀ ਚੀਜ਼ਾਂ ਮੈਂ ਆਪਣੀਆਂ ਦੇ ਰਿਹਾ ਬਿਲਕੁਲ ਸਹੀ ਅਤੇ ਸਹਿਮਤ ਹਾਂ। ਇਸ ਤੋਂ ਇਲਾਵਾ ਤੁਸੀਂ ਇੱਥੇ ਅਗਲੀ ਇੰਸਟਰਕਸ਼ਨ ਦੇਣੀ ਹੈ, ਮੇਰੇ ਅਤੇ ਮੇਰੇ ਪਰਿਵਾਰ ਦੇ ਕਿਸੇ ਮੈਂਬਰ ਦਾ ਚਾਰ ਪਹੀਆ ਗੱਡੀ ਜਾਂ ਘਰ ਵਿੱਚ ਏਸੀ ਨਹੀਂ ਲੱਗਿਆ ਹੋਇਆ। ਤਾਂ ਇਹ ਇੰਸਟਰਕਸ਼ਨ ਦੇ ਸੰਬੰਧ ਵਿੱਚ ਸਭ ਤੋਂ ਪਹਿਲਾਂ ਤੁਸੀਂ ਰੀਡ ਕਰੋਗੇ, ਉਸ ਤੋਂ ਬਾਅਦ ਤੁਸੀਂ ਆਪਣੇ ration card ਦੇ ਲਈ ਅਪਲਾਈ ਕਰੋ, ਕਿਉਂਕਿ ਅਗਰ ਤੁਸੀਂ ਅਜਿਹਾ ਕੁਝ ਵੀ ਗਲਤ ਠਹਿਰਾਏ ਜਾਂਦੇ ਹੋ ਤਾਂ ਸਰਕਾਰ ਤੁਹਾਡੇ 'ਤੇ ਮਾਪਦੰਡ ਜਾਂ ਹੋਰ ਸਰਕਾਰੀ ਕਾਨੂੰਨੀ ਕਾਰਵਾਈ ਕਰ ਸਕਦੀ ਹੈ। ਔਰ ਇਹੀ ਇੰਸਟਰਕਸ਼ਨ ਉਹਨਾਂ ਲੋਕਾਂ ਦੇ ਲਈ ਵੀ ਸਰਕਾਰ ਵੱਲੋਂ ਜਾਰੀ ਕੀਤੇ ਗਏ ਹਨ ਜਿਨ੍ਹਾਂ ਦੇ ਆਪਣਾ ration card ਪਹਿਲਾਂ ਤੋਂ ਬਣਵਾਇਆ ਹੋਇਆ ਅਤੇ ਉਹ ਜਾਅਲੀ ਤਰੀਕੇ ਨਾਲ ਜਾਂ ਫਿਰ ਇਹਨਾਂ ਸਵੈ ਘੋਸ਼ਣਾ ਦੀ ਉਲੰਘਣਾ ਕਰਦੇ ਹੋਏ ration ਲੈ ਰਿਹਾ। ਤਾਂ ਇਹ ਸਾਰੇ ਹੀ ਉਹਨਾਂ ਲੋਕਾਂ ਦੇ ਲਈ ਇੱਕ ਵੱਡੀ ਇੰਸਟਰਕਸ਼ਨ ਸਰਕਾਰ ਦੇ ਵੱਲੋਂ ਜਾਰੀਆਂ ਕੀਤੀ ਗਈਆਂ ਹਨ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਜੋ ਗਲਤ ਤਰੀਕੇ ਨਾਲ ਡਿਪੂ ਹੋਲਡਰਾਂ ਨਾਲ ਮਿਲ ਕੇ ration ਲੈ ਰਹੇ ਨੇ, ਉਹਨਾਂ ਦੇ ration card ਬੰਦ ਕੀਤੇ ਜਾ ਚੁੱਕੇ ਆ। ਔਰ ਇਹ ਫਾਰਮ ਤੁਸੀਂ ਜੋ ਨਵੇਂ ration card ਦੇ ਲਈ ਦੇਣਾ ਗਾ, ਇਹ ਤੁਸੀਂ ਆਪਣੇ ਡਿਪੂ ਹੋਲਡਰ ਨੂੰ ਜਮ੍ਹਾਂ ਕਰਾਉਣਾ, ਜਿਸ ਦੇ ਵਿੱਚ ਤੁਹਾਡੇ ਸਿਗਨੇਚਰ ਹੋਣਗੇ। ਇਸ ਤੋਂ ਇਲਾਵਾ ਤੁਹਾਡੇ ਪਿੰਡ ਦੇ ਸਰਪੰਚ ਜਾਂ ਫਿਰ ਨੰਬਰਦਾਰ ਦੇ ਸਿਗਨੇਚਰ ਹੋਣਗੇ।
ਔਰ ਇਸ ਤੋਂ ਤੁਸੀਂ ਪਟਵਾਰੀ ਤੋਂ ਵੀ ਆਪਣੀ ਡਿਟੇਲ ਵੈਰੀਫਾਈ ਕਰਾਉਣੀ ਹੈ, ਉਹ ਵੀ ਤੁਹਾਡੀ ਜ਼ਮੀਨ ਦੇਖ ਕੇ ਸਿਗਨੇਚਰ ਕਰਨਗੇ ਅਤੇ ਅਗਰ ਤੁਹਾਡੀ ਜ਼ਮੀਨ ਜਿੰਨੀ ਹੋਈ ਉਨੀ ਪਟਵਾਰੀ ਇੱਥੇ ਜ਼ਮੀਨ ਲਿਖ ਦਿੰਦੇ ਆ। ਉਸ ਤੋਂ ਬਾਅਦ ਜੋ ਫਾਰਮ ਹੈ ਤੁਹਾਡਾ ਦਫ਼ਤਰ ਵਿੱਚ ਜਾਂਦਾ ਗਾ, ਦਫ਼ਤਰੋਂ ਅਗਰ ਤੁਹਾਡਾ ਫਾਰਮ ਸਹੀ ਵਾ ਦਰੁਸਤ ਹੁੰਦਾ ਗਾ, ਉਸ ਨੂੰ ਜਮ੍ਹਾਂ ਕਰ ਲਿਆ ਜਾਂਦਾ। ਅਗਰ ਡਿਪਾਰਟਮੈਂਟ ਨੂੰ ਲੱਗਦਾ ਹੈ ਕਿ ਤੁਸੀਂ ਜੋ ਫਾਰਮ ਭਰਿਆ ਇਸ ਦੇ ਵਿੱਚ ਕੁਝ ਗਲਤ ਫਿਲ ਕੀਤਾ ਜਾਂ ਉਲੰਘਣਾ ਕੀਤੀ ਹੈ ਸਰਕਾਰੀ ਨਿਯਮਾਂ ਦੀ, ਤਾਂ ਤੁਹਾਡਾ ਫਾਰਮ ਰਿਜੈਕਟ ਕੀਤਾ ਜਾਂਦਾ ਹੈ। ਤਾਂ ਇਸ ਤਰੀਕੇ ਜੋ ਤੁਹਾਨੂੰ ਲਗਭਗ 1 ਤੋਂ 1.5 ਮਹੀਨੇ ਦੇ ਵਿੱਚ ration card ਦਾ ਨੰਬਰ ਮਿਲ ਜਾਂਦਾ ਔਰ ਉਸ ਨੰਬਰ ਦੇ ਜ਼ਰੀਏ ਤੁਸੀਂ ਆਪਣਾ ration card ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਿਵੇਂ ਕਰਨਾ ਹੈ, ਉਸ ਦੇ ਲਈ ਤੁਸੀਂ ਡਿਜੀ ਲੋਕਰ 'ਤੇ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੇਰਾ ration ਐਪ 'ਤੇ ਜਾ ਕੇ ਵੀ ਆਪਣਾ ration card ਸਰਚ ਕਰ ਸਕਦੇ ਹੋ। ਤਾਂ ਇਹ ਸੀ ਅੱਜ ਦੀ ਵੱਡੀ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।